ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਵੱਟਾਂ ਪਾਉਣ ਵਾਲੇ ਜਿੰਦਰੇ ਬਾਰੇ। ਸੋ ਉਹਦੀ ਆਪਾਂ ਤੁਹਾਨੂੰ ਫੁੱਲ ਔਨ ਡਿਟੇਲ ਦੇਵਾਂਗੇ।
ਸੋ ਆਪਣੀ ਜਿੰਦਰੀ ਤਿਆਰ ਹੋ ਗਈ, ਪੂਰੀ ਘੈਂਟ ਚੀਜ਼ ਬਣੀ ਹੋਈ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਵੱਟਾਂ ਪਾਉਣ ਵਾਲੇ ਜਿੰਦਰੇ ਬਾਰੇ। ਸੋ ਉਹਦੀ ਆਪਾਂ ਤੁਹਾਨੂੰ ਫੁੱਲ ਔਨ ਡਿਟੇਲ ਦੇਵਾਂਗੇ। ਆਪਾਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ 'ਚ ਕਿਹਾ ਸੀਗਾ ਵੀ ਜਿੱਦਣ ਵੀ ਆਪਣੇ ਕੋਲੇ ਵੱਟਾਂ ਪਾਉਣ ਵਾਲਾ ਜਿੰਦਰਾ ਅਵੇਲੇਬਲ ਹੋਇਆ, ਬਣਾ ਕੇ ਦੁਕਾਨ ਤੇ ਤਿਆਰ ਹੋਇਆ, ਉਹਦੀ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਸੋ ਵੀਡੀਓ 'ਚ ਨਾਲ ਨਾਲ ਬਣੇ ਰਹੋ। ਇੱਕ ਦੋ ਅਪਡੇਟਾਂ ਹੋਰ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਸੋ ਜਿਹੜਾ ਵੀਰ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਬੈਲ ਆਈਕਨ ਹੈ ਉਹਨੂੰ ਵੀ ਦਬਾ ਲਿਓ, ਤਾਂ ਜੋ ਤੁਹਾਡੇ ਕੋਲ ਵੀਡੀਓ ਪਹੁੰਚ ਸਕੇ। ਕਈ ਵੀਰ ਚੈਨਲ ਨੂੰ ਸਬਸਕ੍ਰਾਈਬ ਤਾਂ ਕਰ ਲੈਂਦੇ ਆ, ਬੈਲ ਆਈਕਨ ਨਹੀਂ ਦਬਦੇ, ਉਹਦੇ ਨਾਲ ਨਾ ਆਪਣੀ ਵੀਡੀਓ ਤੁਹਾਡੇ ਤੱਕ ਨਹੀਂ ਪਹੁੰਚਦੀ। ਸੋ ਬੇਨਤੀ ਹੈ ਸਾਰਿਆਂ ਨੂੰ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਵੀ ਦਬਾਇਓ ਤੇ ਨਾਲ ਨਾਲ ਵੀਡੀਓ 'ਚ ਬਣੇ ਰਹੋ। ਆਪਾਂ ਤੁਹਾਨੂੰ ਸਾਰੀ update ਦਿੰਦੇ ਆ ਜਿੰਦਰੀ ਬਾਰੇ ਤੇ ਇੱਕ ਦੋ ਅਪਡੇਟਾਂ ਹੋਰ ਨੇ, ਸੋ ਤੁਹਾਨੂੰ ਅਸੀਂ ਦੇਵਾਂਗੇ। ਸੋ ਨਾਲ ਨਾਲ ਬਣੇ ਰਹੋ। ਆਜੋ ਕਰਦੇ ਹਾਂ ਗੱਲਬਾਤ ਜਿੰਦਰੀ ਬਾਰੇ।
ਸੋ ਆਪਣੀ ਜਿੰਦਰੀ ਤਿਆਰ ਹੋ ਗਈ, ਪੂਰੀ ਘੈਂਟ ਚੀਜ਼ ਬਣੀ ਹੋਈ ਹੈ। ਟਰੈਕਟਰ ਦੀ ਸਾਰੀ ਲੀਹ ਲੈ ਕੇ ਜਾਂਦੀ ਆ, ਤੁਸੀਂ ਦੇਖ ਸਕਦੇ ਹੋ। ਪ੍ਰੋਪਰ ਸਾਰੀ ਖੁੱਲ੍ਹਦੀ ਹੈ, ਇਹਨੂੰ ਖੋਲ੍ਹ ਕੇ ਵੀ ਤੁਸੀਂ ਰੱਖ ਸਕਦੇ ਹੋ। ਵੱਟ ਦੀ ਆਪਣੀ ਜ਼ਿੰਮੇਵਾਰੀ ਹੋਊ, ਪੂਰੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਹਾਂ ਆਪਾਂ। ਘੋੜੀ ਘਾੜੀ ਵੀ ਪੂਰੀ ਵਧੀਆ ਲੱਗੀ ਹੋਈ ਹੈ ਕਰਾਹੇ ਵਾਲੀ ਇਹਦੇ ਉੱਤੇ। ਆਹ ਨਟਾਂ ਤੋਂ ਤੁਸੀਂ ਖੋਲ੍ਹ ਕੇ ਇਹਨੂੰ ਚੌੜੀ ਭੀੜੀ ਵੀ ਕਰ ਸਕਦੇ ਹੋ। ਮੂਹਰੇ ਸਪੋਰਟਾਂ ਲੱਗੀਆਂ ਹੋਈਆਂ, ਪੂਰੀ ਵਧੀਆ ਚੀਜ਼ ਬਣੀ ਹੋਈ ਹੈ। ਛੁਰੀ ਵੀ ਪੂਰੀ ਵਧੀਆ ਲੱਗੀ ਹੋਈ ਹੈ। ਰੰਗ ਆ ਇਹ ਤੇ ਆਪਾਂ ਟੱਚ ਦਾ ਕੀਤਾ ਗਾ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਆਪਾਂ ਪ੍ਰਾਈਮਰ ਅਪਲਾਈ ਕਰੀਦਾ, ਫਿਰ ਰੰਗ ਕਰੀਦਾ ਪੂਰਾ ਪ੍ਰੋਪਰ। ਸੋ ਬਹੁਤ ਹੀ ਸੋਹਣੀ ਚੀਜ਼ ਬਣੀ ਹੈ ਯੂਨੀਕ ਜੀ। ਸੋ ਬਾਈਆਂ ਦੀ ਡਿਮਾਂਡ ਸੀ ਆਪਾਂ ਨਿਊ ਹਾਲੈਂਡ ਵਾਲਾ ਰੰਗ ਕਰਨਾ, ਸੋ ਆਪਾਂ ਕਰਕੇ ਬਾਈਆਂ ਨੂੰ ਦਿੱਤਾ ਗਾ, ਤੁਸੀਂ ਦੇਖ ਸਕਦੇ ਹੋ। ਤੇ ਜਿਹੜੇ ਵੀਰ ਭਾਈ ਨੇ ਆਪਣੇ ਨੇ ਜਿੰਦਰੀ ਲੈਣੀ ਹੋਵੇ, ਆਪਾਂ ਨੂੰ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਚੱਲੀ ਜਾਂਦੇ ਆ ਨੰਬਰ, ਤੇ ਆਪਾਂ ਨੂੰ ਕੰਟੈਕਟ ਕਰ ਸਕਦਾ ਵੀਰੇ, ਜਿਹੜੇ ਬੰਦੇ ਨੂੰ ਵੀਰ ਨੂੰ ਜਿੰਦਰੀ ਦੀ ਲੋੜ ਹੈ। ਜਿਹੜਾ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ, ਤੇ ਨਾਲ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਜੋ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸੋ ਵੀਡੀਓ ਨੂੰ ਸ਼ੇਅਰ ਵੀ ਬਹੁਤ ਕਰਿਓ। ਬਹੁਤ ਹੀ ਵਧੀਆ ਚੀਜ਼ ਬਣਾਈ ਹੋਈ ਹੈ, ਦੇਖ ਸਕਦੇ ਹੋ ਤੁਸੀਂ।